ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਦੋਸਤੋ, ਅੱਜ ਆਪਾਂ ਪਸ਼ੂਆਂ ਦੀ ਫੀਡ ਬਾਰੇ ਤੁਹਾਨੂੰ ਦੱਸਾਂਗੇ ਵੀ ਪਸ਼ੂਆਂ ਦੀ ਫੀਡ ਜਿਹਦੇ ਨਾਲ ਜ਼ਿਆਦਾ ਦੁੱਧ ਵਧਾਇਆ ਜਾ ਸਕਦਾ ਹੈ, ਸਿਹਤਮੰਦ ਬਣਾਇਆ ਜਾ ਸਕਦਾ, ਫੀਡ ਬਣਾਉਣ ਦਾ ਤਰੀਕਾ। ਆਹ ਦੇਖੋ, ਮੱਕੀ ਆ, ਮੱਕੀ ਲੈਣੀ ਆ ਪੰਤਾਲੀ ਕਿਲੋ। ਇਹ ਦੋ ਕੁਆਂਟਲ ਦੀ ਔਸਤ ਆ, ਦੋ ਕੁਆਂਟਲ ਫੀਡ ਆਪਾਂ ਘਰੇ ਬਣਾ ਰਹੇ ਸੀ, ਉਹਦੀ ਆਪਾਂ ਵੀਡੀਓ ਕਲਿੱਪ ਐਡ ਕਰੀ ਆ। ਇਹ ਤੁਸੀਂ ਇਹਦਾ ਸਾਰੀ ਚੀਜ਼ ਦਾ ਹਾਫ ਹਾਫ ਕਰ ਲਿਓ, ਦੋ ਕੁਆਂਟਲ ਦਾ ਦੇ ਹਿਸਾਬ ਨਾਲ ਚੱਲ ਰਹੇ ਆ। ਪੰਤਾਲੀ ਕਿਲੋ ਆਪਾਂ ਲਈ ਆ ਇਹਦੇ ਵਿੱਚ ਮੱਕੀ। ਮੱਕੀ ਬਿਲਕੁਲ ਸਾਫ਼ ਲੈਣੀ ਆ, ਕੋਈ ਮਤਲਬ ਲੱਗੀ ਹੋਈ ਨਾ ਹੋਵੇ, ਬਿਲਕੁਲ ਸਲਾਬੀ ਨਾ ਹੋਵੇ, ਸੁੱਕੀ ਹੋਵੇ ਮੱਕੀ, ਵਧੀਆ ਕੁਆਲਿਟੀ ਦੀ ਲਓ। ਮੱਕੀ ਤੋਂ ਬਾਅਦ ਆਪਾਂ ਹੁਣ ਲੈ ਰਹੇ ਹਾਂ ਦਸ ਕਿਲੋ ਆਪਾਂ ਪਾਈ ਆ ਇਹਦੇ ਵਿੱਚ ਕਣਕ। ਠੀਕ ਹੈ ਜੀ। ਜਿਹੜੀ ਮੱਕੀ ਆ ਨਾ, ਕੋਈ ਵੀ ਸਾਰੀ ਫੀਡ ਤਕਰੀਬਨ ਜੋ ਵੀ ਆਪਾਂ ਇਸ ਵਿੱਚ ਸਮਾਨ ਪਾਉਣਾ, ਕੋਸ਼ਿਸ਼ ਕਰੋ ਵਧੀਆ ਲਓ, ਕੋਈ ਖਰਾਬ ਨਾ ਹੋਵੇ। ਆਪਾਂ ਪੈਸੇ ਭਰਨੇ ਆ, ਕੋਈ ਦੋ ਰੁਪਈਏ ਵੱਧ ਲੱਗ ਜਾਣ, ਪਰ ਵਧੀਆ ਕੁਆਲਿਟੀ ਦਾ ਲਓ। ਦਸ ਕਿਲੋ ਕਣਕ ਪਾਈ ਆ ਇਹਦੇ ਵਿੱਚ। ਹੁਣ ਆਪਾਂ ਆਹ ਛੋਲੇ ਆ, ਕਾਲੇ ਛੋਲੇ। ਇਹਦੇ ਵਿੱਚ ਆਪਾਂ ਛੋਲਿਆਂ ਦਾ ਟੁਕੜਾ ਜਿਹੜਾ ਉਹ ਸਸਤਾ ਮਿਲਦਾ ਆ, ਉਹ ਵੀ ਆਪਾਂ ਪਾ ਸਕਦੇ ਹਾਂ, ਛੋਲੇ ਵੀ ਪਾ ਸਕਦੇ ਹਾਂ, ਪਰ ਟੁਕੜੇ ਨਾਲੋਂ ਬਿਹਤਰ ਆ ਕਿ ਆਪਾਂ ਛੋਲੇ ਹੀ ਪਾਈਏ। ਘੱਟ ਪਾ ਲਈਏ ਪਰ ਛੋਲੇ ਪਾਓ, ਪਿਓਰ ਪਾਓ, ਸਹੀ ਪਾਓ। ਸਤਾਹਠ ਕੁ ਰੁਪਈਏ ਆਹ ਛੋਲੇ ਆਪਾਂ ਨੂੰ ਮਿਲੇ ਸੀਗੇ। ਆਪਾਂ ਦੋ ਕੁਆਂਟਲ ਫੀਡ ਦੇ ਵਿੱਚ ਆਪਾਂ ਵੀਹ ਕਿਲੋ ਛੋਲੇ ਪਾਏ ਆ। ਛੋਲੇ ਬਿਲਕੁਲ ਸਾਫ਼ ਸੀ, ਵਧੀਆ ਕੁਆਲਿਟੀ ਦੇ ਸੀ, ਵਧੀਆ ਪਾਏ ਆ ਆਪਾਂ। ਇਹ ਛੋਲਿਆਂ ਨਾਲ ਬਹੁਤ ਹੀ ਵਧੀਆ ਮਤਲਬ ਉਹਨਾਂ ਦੀ ਐਨਰਜੀ ਬਣੇਗੀ, ਸਿਹਤ ਬਣੇਗੀ। ਹਰਿਆਣੇ ਦੇ ਵਾਲੇ ਦੀ ਇਹ ਡਾਈਟ ਆ। ਹਰਿਆਣੇ ਵਾਲੇ ਜਿਹੜੇ ਆ ਨਾ, ਜਿੰਨੇ ਪਸ਼ੂ ਆ ਜਿਹੜੇ ਉਹਨਾਂ ਦੇ, ਉਹ ਹਰਿਆਣੇ ਵਾਲੇ ਪਾਉਂਦੇ ਆ, ਉਹ ਇੱਦਾਂ ਦੀ ਖੁਰਾਕ ਬਣਾ ਕੇ ਪਾਉਂਦੇ ਆ। ਇਹ ਥੋੜ੍ਹੀ ਕੋਸਟਲੀ ਜ਼ਰੂਰ ਪੈਂਦੀ ਏ, ਦੂਜੀ ਫੀਡ ਨਾਲੋਂ ਇਹ ਕੋਸਟਲੀ ਜ਼ਰੂਰ ਹੋਵੇਗੀ, ਪਰ ਇਹਦੇ ਜਿਹੀ ਬੈਸਟ ਫੀਡ ਕੋਈ ਵੀ ਨਹੀਂ ਹੋ ਸਕਦੀ। ਜੇ ਆਪਾਂ ਗੱਲ ਕਰੀਏ ਮਾਰਕੀਟ ਦੀ ਫੀਡ ਦੀ, ਉਹਦੇ ਨਾਲੋਂ ਤਾਂ ਕਿਤੇ ਕਿਤੇ ਕਈ ਗੁਣਾ, ਸੌ ਗੁਣਾ ਚੰਗੀ ਨਿਕਲੇ ਹੋਏਗੀ। ਮਹਿੰਗੀ ਜ਼ਰੂਰ ਪਏਗੀ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਹੈ ਨਾ। ਚੰਗੀ ਜਿਹੜੀ ਹੈ, ਚੰਗੀ ਤਾਂ ਚੰਗੀ ਚੀਜ਼ ਆ, ਮਾੜੀ ਤਾਂ ਮਾੜੀ ਆ। ਉਹ ਸਾਰੇ ਬਾਜ਼ਾਰ ਦੀਆਂ ਫੀਡਾਂ ਵਿੱਚ ਯੂਰੀਆ ਪਾਈ ਹੁੰਦੀ ਆ, ਦੁੱਧ ਵਧਾ ਦਿੰਦੀਆਂ ਆ ਕੁਝ ਟਾਈਮ ਲਈ, ਪਸ਼ੂ ਦਾ ਸਰੀਰ ਟੁੱਟ ਜਾਂਦਾ ਆ, ਸਰੀਰ ਕਮਜ਼ੋਰ ਹੋ ਜਾਂਦਾ ਆ, ਪਸ਼ੂ ਬਾਝਪਣ ਦਾ ਸ਼ਿਕਾਰ ਹੋ ਜਾਂਦਾ ਆ, ਪਸ਼ੂ ਬਣਦਾ ਨਹੀਂ ਅੱਗੇ, ਰਿਪੀਟਰ ਹੋ ਜਾਂਦੇ ਆ।
ਮਸਟਾਈਟਸ ਦੀ ਦਿੱਕਤ ਆਉਂਦੀ ਆ, ਬਹੁਤ ਤਰ੍ਹਾਂ ਦੀ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਆ। ਘਰ ਦੀ ਜਿਹੜੀ ਹੈ ਇਹ ਦੇਸੀ ਖੁਰਾਕ ਆ ਨਾ ਜਿਹੜੀ, ਇਸ ਤੋਂ ਉੱਪਰ ਅੱਜ ਤੱਕ ਕੋਈ ਵੀ ਨਹੀਂ ਬਣੀ ਤੇ ਨਾ ਹੀ ਬਣ ਸਕਦੀ। ਇਹਦੇ ਵਿੱਚ ਆਪਾਂ ਹੁਣ ਦਸ ਕਿਲੋ ਪਾਇਆ ਆ ਤਾਰਾ ਮੀਰਾ। ਤਾਰਾ ਮੀਰਾ ਵੀ ਵਧੀਆ ਕੁਆਲਿਟੀ ਦਾ ਆ, ਵਧੀਆ ਕੁਆਲਿਟੀ ਦਾ ਹੀ ਲੈਣਾ ਆ। ਆਹ ਦੇਖੋ, ਤਾਰਾ ਮੀਰਾ ਆਪਾਂ ਇਹਦੇ 'ਚ ਪਾਇਆ ਦਸ ਕਿਲੋ। ਤਾਰਾ ਮੀਰਾ ਖਾਣ ਨਾਲ ਪਸ਼ੂਆਂ ਦੀ ਜਿਹੜੀ ਸਕਿਨ ਆ, ਸਕਿਨ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਉਹਨਾਂ ਜੂੰ ਚਿੱਚੜ ਵਗੈਰਾ ਦੀ ਉਹ ਵੀ ਇੱਦਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਆਪਣੇ ਪਸ਼ੂਆਂ ਨੂੰ ਵੀ ਅੱਜ ਅੱਜ ਤੱਕ ਕੋਈ ਇੱਦਾਂ ਦੀ ਸਮੱਸਿਆ ਨਹੀਂ ਆਈ। ਬਸ ਥੋੜ੍ਹਾ ਜਿਹੜਾ ਬਾਹਰੋਂ ਪਸ਼ੂ ਕੋਈ ਆਪਾਂ ਖਰੀਦਣਾ ਆ, ਕੋਈ ਐਂਟਰ ਕਰਨਾ ਆ, ਉਹਦੀ ਹਾਂ ਦਿੱਕਤ ਹੋ ਸਕਦੀ ਆ, ਉਹਦੇ ਤੋਂ ਥੋੜ੍ਹਾ ਬਹੁਤਾ ਹੋ ਜਾਵੇ, ਉਹ ਗੱਲ ਅਲੱਗ ਆ, ਕਿਉਂਕਿ ਉਹਨੇ ਉਹ ਫੀਡ ਮੇਨਟੇਨ ਕਰੀ ਨਹੀਂ ਹੁੰਦੀ। ਇਸ ਤੋਂ ਬਾਅਦ ਆਪਾਂ ਇਹਦੇ 'ਚ ਪਾ ਰਹੇ ਹਾਂ ਮੇਥੀ, ਦਸ ਕਿਲੋ ਮੇਥੀ, ਦਸ ਕਿਲੋ ਤਾਰਾ ਮੀਰਾ, ਦਸ ਕਿਲੋ ਹੀ ਮੇਥੀ ਪਾਣੀ ਆ। ਮੇਥੀ ਜਿਹੜੀ ਇਹਨਾਂ ਦੇ ਹਾਜ਼ਮਾ ਨੂੰ ਬਣਾਈ ਰੱਖਣ ਰੱਖੇਗੀ। ਪਸ਼ੂ ਕੋਈ ਪਤਲਾ ਗੋਬਰ ਕਰੀ ਜਾਂਦਾ ਆ, ਖਾਧੀ ਜਾਂਦਾ ਆ, ਸਾਰਾ ਉਹਦਾ ਬਦਹਜ਼ਮੀ ਹੋਈ ਜਾਂਦੀ ਆ, ਹਜ਼ਮ ਨਹੀਂ ਹੁੰਦਾ ਉਹਨੂੰ, ਹੈ ਨਾ, ਉਹ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰੇਗੀ ਮੇਥੀ। ਮੇਥੀ ਬਹੁਤ ਹੀ ਵਧੀਆ ਤਰ੍ਹਾਂ ਦਾ ਇੱਕ ਆਪਾਂ ਲਿਵਰ ਟੌਨਿਕ ਇਹਨੂੰ ਕਹਿ ਸਕਦੇ ਹਾਂ। ਮੇਥੀ ਵੀ ਜ਼ਰੂਰੀ ਖੁਰਾਕ ਆ, ਇਹਦੇ ਵਿੱਚ ਫੀਡ ਦੇ ਵਿੱਚ ਮੇਥੀ ਜ਼ਰੂਰ ਐਡ ਕਰਨੀ ਚਾਹੀਦੀ ਆ। ਆਪਾਂ ਦਸ ਕਿਲੋ ਫੀਡ ਦੇ ਵਿੱਚ ਦੋ ਕੁਆਂਟਲ ਦੇ ਹਿਸਾਬ ਨਾਲ ਦਸ ਕਿਲੋ ਮੇਥੀ ਪਾਈ ਹੈ। ਜੇ ਕੁਆਂਟਲ ਫੀਡ ਦੀ ਗੱਲ ਕਰੀਏ ਤਾਂ ਫਿਰ ਪੰਜ ਕਿਲੋ ਮੇਥੀ ਪਾਉਣੀ ਸੀ। ਆਪਣੇ ਕੋਲ ਘਰ ਦੀ ਪਈ ਸੀਗੀ ਕੁਛ ਬਚੀ ਹੋਈ ਮੂੰਗਫਲੀ ਸੀਗੀ, ਛੋਲੇ ਸੀਗੇ ਥੋੜ੍ਹੇ ਜਿਹੇ, ਇਹ ਵਿੱਚ ਇੱਦਾਂ ਹੀ ਪਾਤੇ ਸੀ, ਇਹਦੀ ਕੋਈ ਹੈ ਨਹੀਂ। ਅਤੇ ਇਹ ਇਹ ਜਿਹੜਾ ਜਿਹੜੀ ਫੀਡ ਆ ਨਾ, ਇਹਦੇ ਨਾਲ ਪਸ਼ੂਆਂ ਦੀ ਜਿਹੜੇ ਛੋਟੇ ਬੱਚੇ ਆ ਨਾ, ਉੱਥੋਂ ਲੈ ਕੇ ਇਹ ਦੁੱਧ ਦੇਣ ਵਾਲੇ ਪਸ਼ੂ ਜਾਂ ਕੋਈ ਛੋਟਾ ਬੱਚਾ ਆ, ਕੱਟੜੀ ਆ, ਕੱਟੀ ਆ, ਵੱਛੀ ਆ, ਆਪਾਂ ਉਹਨੂੰ ਤਿਆਰ ਕਰਨਾ ਆ, ਉਹਨਾਂ ਤੋਂ ਲੈ ਕੇ ਦੋ ਸੂਣ ਵਾਲੇ ਪਸ਼ੂ ਨੂੰ ਵੀ ਇਹੀ ਅਤੇ ਸੂਏ ਹੋਏ ਪਸ਼ੂ ਨੂੰ ਵੀ ਇਹੀ ਕੰਟੀਨਿਊ ਇਹ ਖੁਰਾਕ ਪਾਣੀ ਚਾਹੀਦੀ ਆ। ਇਹਦੇ ਨਾਲ ਵਧੀਆ ਗਰੋਥ ਹੋਵੇਗੀ ਬੱਚਿਆਂ ਦੀ। ਸਟਾਰਟਿੰਗ ਤੋਂ ਇਹਨੂੰ ਨਾ ਤੁਸੀਂ ਥੋੜ੍ਹੀ ਥੋੜ੍ਹੀ, ਥੋੜ੍ਹੇ ਦਿਨ ਦਿੱਕਤ ਜ਼ਰੂਰ ਆ ਸਕਦੀ ਹੈ ਕਈ ਕਈ ਪਸ਼ੂ ਪਾਲਕ ਪਸ਼ੂਆਂ ਨੂੰ, ਮਤਲਬ ਖਾਣ ਵਿੱਚ ਕੁਛ ਪਸ਼ੂ ਇਹਨੂੰ ਖਾਣ ਵਿੱਚ ਥੋੜ੍ਹਾ ਬਹੁਤਾ ਇੱਕ ਦੋ ਦਿਨ ਆਨਾਕਾਨੀ ਕਰ ਸਕਦੇ ਆ। ਹੌਲੀ ਹੌਲੀ ਜਦੋਂ ਇਹਦੇ ਆਦੀ ਹੋ ਗਏ ਨਾ, ਇਹਦਾ ਜਿਹੜਾ ਰਿਜ਼ਲਟ ਆ ਨਾ, ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਵੀ ਇਹਦੇ ਨਾਲ ਇੱਕ ਤਾਂ ਦੁੱਧ ਵਧੇਗਾ, ਦੁੱਧ ਦੇ ਬੜਾ ਹੀ ਜ਼ਿਆਦਾ ਪ੍ਰਭਾਵ ਪਵੇਗਾ, ਬਹੁਤ ਫਰਕ ਪਵੇਗਾ। ਜੇ ਕਿਸੇ ਦੀ ਦਸ ਕਿਲੋ ਵਾਲੀ ਹੈ ਨਾ, ਦਸ ਕਿਲੋ ਮੱਝ ਦੁੱਧ ਦੇ ਰਹੀ ਨਾ, ਇਹ ਦੇ ਦਿਓ, ਤੇਰਾਂ ਚੌਦਾਂ ਕਿਲੋ 'ਤੇ ਸਿੱਧਾ ਆ ਜਾਏਗੀ, ਤਿੰਨ ਚਾਰ ਕਿਲੋ ਦਾ ਸਿੱਧਾ ਜੰਪ ਮਾਰੇਗੀ। ਬਾਕੀ ਉਹ ਬਰੀਡ 'ਤੇ ਡਿਪੈਂਡ ਕਰਦਾ ਵੀ ਪਸ਼ੂ ਦੀ ਆਪਦੀ ਬਰੀਡ ਕਿੰਨੀ, ਉਹਦੀ ਕਪੈਸਿਟੀ ਕਿੰਨੀ ਹੈ। ਜਿੰਨੀ ਵੀ ਉਹਦੀ ਕਪੈਸਿਟੀ ਹੈ ਨਾ, ਉਹਦਾ ਸਾਰਾ ਦੁੱਧ ਉਹਦਾ ਮਤਲਬ ਉਹਦਾ ਪੂਰਾ ਕੱਢੇਗੀ ਇਹ ਇਹ ਖੁਰਾਕ ਜਿਹੜੀ ਹੈ।
ਇਹਦੇ ਵਿੱਚ ਆਪਾਂ ਇਹਨੂੰ ਮਿਕਸ ਕਰਨ ਕਰਨ ਲੱਗੇ ਸੀਗਾ, ਫਿਰ ਥੋੜ੍ਹਾ ਸਰ੍ਹੋਂ ਦੀ ਖਲ ਪਈ ਸੀਗੀ, ਕੁੱਟ ਰਹੇ ਸੀਗੇ ਇਹਨੂੰ, ਥੋੜ੍ਹਾ ਮੋਟੀ ਸੀਗੀ, ਇਹਨੂੰ ਸਰ੍ਹੋਂ ਦੀ ਖਲ ਨੂੰ ਥੋੜ੍ਹਾ ਇਹਨੂੰ ਬਰੀਕ ਕਰਿਆ। ਇਹਨੂੰ ਕੁੱਟ ਕੇ ਇਹਦੇ ਵਿੱਚ ਆਪਾਂ ਹੁਣ ਐਡ ਕਰੀ ਆ ਸਰ੍ਹੋਂ ਦੀ ਖਲ। ਪੰਦਰਾਂ ਕਿੱਲੋ ਸਰ੍ਹੋਂ ਦੀ ਖਲ ਆ। ਇਹ ਆਪਣੀ ਘਰ ਦੀ ਸਰ੍ਹੋਂ ਦੀ ਹੈਗੀ ਆ ਖਲ ਆ ਵਧੀਆ, ਮਤਲਬ ਇਹ ਵੀ ਜੇ ਆਪਾਂ ਬਾਜ਼ਾਰੋਂ ਲੈਣੀ ਆ ਤਾਂ ਕੋਸ਼ਿਸ਼ ਕਰੋ ਵਧੀਆ ਲਓ। ਕਈ ਜ਼ਿਆਦਾਤਰ ਨਿਚੋੜਿਆ ਹੀ ਹੁੰਦਾ ਆ, ਉਹਦੇ 'ਚੋਂ ਤੇਲ ਸਾਰਾ ਕੱਢਿਆ ਹੀ ਹੁੰਦਾ। ਇਹ ਇੱਕ ਵਾਰ ਸਿਰਫ ਕੱਢੀ ਹੋਈ ਆ ਕੋਹਲੂ ਤੋਂ, ਇਹਦੇ ਵਿੱਚ ਤੇਲ ਦੀ ਮਾਤਰਾ ਵੀ ਹੈਗੀ ਆ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਹੱਥਾਂ ਨਾਲ। ਇੰਨੀ ਜਿਹੜੀ ਆ ਡਾਈਟ ਆ ਸਾਰੀ ਨੂੰ ਇਹਨੂੰ ਮਿਕਸ ਕਰ ਦਿਓ। ਆ ਦੇਖੋ ਕਿੰਨੇ ਵਧੀਆ ਦਾਣੇ, ਆਹਾ ਹਾ, ਇੰਨੇ ਇੰਨੇ ਇੱਦਾਂ ਦੀ ਕੁਆਲਿਟੀ ਜਦੋਂ ਪਸ਼ੂਆਂ ਨੇ ਖਾਧੀ ਤੇ ਕਿਆ ਬਾਤਾਂ ਨੇ ਉਹਨਾਂ ਦੇ ਸਰੀਰ ਦੀਆਂ ਤੇ ਕਿਆ ਬਾਤਾਂ ਨੇ ਦੁੱਧ ਦੀਆਂ, ਦੁੱਧ ਦੀਆਂ ਨਦੀਆਂ ਵਹਾ ਦੂਗੀ ਇਹ ਵਾਲੀ ਫੀਡ ਜਿਹੜੀ ਹੈ। ਬਹੁਤ ਹੀ ਬੈਸਟ ਵੱਡੀ ਫੀਡ ਬਣੇਗੀ। ਅੱਜ ਤੱਕ YouTube 'ਤੇ ਕਿਸੇ ਨੇ ਇੱਦਾਂ ਦੀ ਕੋਈ ਤੁਹਾਡੇ ਨਾਲ ਸ਼ੇਅਰ ਨਹੀਂ ਕਰੀ ਹੋਵੇਗੀ ਫੀਡ ਜਿਹੜੀ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਥੋੜ੍ਹੀ ਮਹਿੰਗੀ, ਤੁਹਾਨੂੰ ਵਾਰ-ਵਾਰ ਕਹਿ ਰਿਹਾ, ਤੁਹਾਡੀ ਥੋੜ੍ਹੀ ਮਹਿੰਗੀ ਜ਼ਰੂਰ ਪਊਗੀ, ਪਰ ਇਹਦੇ ਵਰਗੀ ਬੈਸਟ ਫੀਡ ਨਾ ਹੋ ਹੀ ਨਹੀਂ ਸਕਦੀ ਕਦੀ। ਇਹਨੂੰ ਦੇਖੋ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਤਿੰਨ ਵਾਰਾਂ, ਇਹਨੂੰ ਦੋ ਤਿੰਨ ਵਾਰਾਂ ਇਹਨੂੰ ਚੰਗੀ ਤਰ੍ਹਾਂ ਇੱਧਰ ਉੱਧਰ ਕਰਕੇ ਇਹਨੂੰ ਮਿਕਸ ਕਰ ਦੇਣਾ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਚੱਕੀ 'ਤੇ ਪਿਸਵਾ ਕੇ ਲਿਆਉਣਾ ਆ। ਨਾ ਹੀ ਜ਼ਿਆਦਾ ਬਰੀਕ ਕਰਨਾ, ਨਾ ਹੀ ਜ਼ਿਆਦਾ ਮੋਟਾ ਕਰਨਾ। ਉਸ ਤੋਂ ਬਾਅਦ ਦਾ ਸਟੈਪ ਦੇਖੋ, ਆਪਾਂ ਪਿਸਵਾ ਕੇ ਲੈ ਆਂਦੀ, ਇਹਨੂੰ ਆਪਾਂ ਪਾਤਾ ਪੱਲੜ ਵਿਛਾ ਕੇ ਉਹਦੇ ਉੱਤੇ ਆਪਾਂ ਪਾ ਦਿੱਤਾ। ਇਹਦੇ ਉੱਪਰ ਆਪਾਂ ਹੁਣ ਇਹਦੇ 'ਚ ਐਡ ਕਰਨੇ ਆ ਛਿਲਕੇ, ਚੂਰੀਆਂ। ਇਹ ਹੁਣ ਸੋਇਆਬੀਨ ਦੀ ਚੂਰੀ ਆ, ਇਹ ਆਪਾਂ ਇਹਦੇ 'ਚ ਐਡ ਕਰ ਰਹੇ ਹਾਂ ਸੋਇਆਬੀਨ ਦੀ ਚੂਰੀ। ਪੱਚੀ ਕਿੱਲੋ ਦਾ ਬੈਗ ਸੀਗਾ ਜਿਹੜਾ ਆਪਾਂ ਦੋ ਕੁਆਂਟਲ ਦੇ ਵਿੱਚ ਪਾਇਆ। ਪੱਚੀ ਕਿੱਲੋ ਸੋਇਆਬੀਨ ਦੀ ਚੂਰੀ ਪਾਈ ਆਪਾਂ। ਸੋਇਆਬੀਨ ਦਾ ਛਿਲਕਾ ਵੀ ਪਾ ਸਕਦੇ ਹਾਂ, ਚੂਰੀ ਵੀ ਪਾ ਸਕਦੇ ਹਾਂ। ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਸਾਈਡਾਂ 'ਤੇ ਇਹਦੇ ਮਿਕਸ ਜਿਹਾ ਕਰ ਦਿਓ। ਉਸ ਤੋਂ ਬਾਅਦ ਆਪਾਂ ਲਿਆ ਆ ਛੋਲਿਆਂ ਦਾ ਛਿਲਕਾ। ਛੋਲਿਆਂ ਦਾ ਛਿਲਕਾ ਛੋਲਿਆਂ ਦਾ ਛਿਲਕਾ ਆਪਾਂ ਟੋਟਲ ਤਿੰਨ ਬੈਗ ਲਏ ਆ ਪੱਚੀ ਪੱਚੀ ਕਿੱਲੋ ਦੇ ਆ। ਪਝੱਤਰ ਕਿੱਲੋ ਆਪਾਂ ਇਹਦੇ ਵਿੱਚ ਛੋਲਿਆਂ ਦਾ ਛਿਲਕਾ ਪਾਤਾ। ਪੱਚੀ ਕਿੱਲੋ ਦਾ ਇੱਕ ਬੈਗ ਸੀਗਾ, ਆਪਾਂ ਇਹਦੇ 'ਚ ਤਿੰਨ ਬੈਗ ਪਾਏ ਆ, ਪਝੱਤਰ ਕਿੱਲੋ ਛੋਲਿਆਂ ਦਾ ਛਿਲਕਾ ਪਾਇਆ। ਇਹ ਦੋ ਕੁਆਂਟਲ ਦਾ ਤੁਹਾਨੂੰ ਦੱਸ ਰਿਹਾ, ਪਰ ਇਹ ਥੋੜ੍ਹਾ ਉੱਪਰ ਹੀ ਬਣੇਗਾ, ਕੋਈ ਪੰਦਰਾਂ ਵੀਹ ਕਿੱਲੋ ਉੱਪਰ ਹੀ ਬਣ ਜਾਏਗੀ ਫੀਡ। ਪਰ ਇਹ ਫਿਰ ਆਪਣਾ ਹੁੰਦਾ ਜੱਟ ਸੌਦਾ ਹੀ ਹੁੰਦਾ ਜੀ, ਕੋਈ ਪੰਜ ਸੱਤ ਕਿੱਲੋ ਵੱਧ ਗਈ ਘੱਟ ਗਈ, ਵੱਧ ਹੀ ਰੱਖੀਦਾ, ਘੱਟ ਤਾਂ ਰੱਖਣ ਦੀ ਕੋਸ਼ਿਸ਼ ਨਾ ਹੀ ਕਰੋ, ਚੰਗਾ ਹੀ ਆ।
ਇਹਦੇ ਵਿੱਚ ਆਪਾਂ ਤਿੰਨ ਬੈਗ ਹੁਣ ਆਪਾਂ ਪਾਤੇ ਆ ਛੋਲਿਆਂ ਦਾ ਛਿਲਕਾ। ਇਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਪਾਊਡਰ, ਜਿਹੜਾ ਆਪਾਂ ਮਿਨਰਲ ਮਿਕਸਚਰ ਵਗੈਰਾ ਸਾਰੀ ਚੀਜ਼ ਪਾਣੀ ਆ, ਤੁਹਾਨੂੰ ਕੰਟੀਨਿਊ ਨਾਲ ਨਾਲ ਦੱਸਦੇ ਰਹਿੰਦੇ ਆ। ਇਹ ਮਿਨਰਲ ਮਿਕਸਚਰ ਸੀਗਾ, ਇਹ ਖੁੱਲ੍ਹਾ ਸੀਗਾ, ਥੋੜ੍ਹਾ ਪਿਆ ਸੀਗਾ, ਇਹ ਵੀ ਮੈਂ ਵਿੱਚ ਐਡ ਕਰਤਾ ਫੀਡ ਦੇ। ਅਲੱਗ ਤੋਂ ਪਸ਼ੂਆਂ ਨੂੰ ਦੇ ਰਿਹਾ ਸੀ, ਅਲੱਗ ਤੋਂ ਦੇਣ ਦੀ ਕੋਈ ਐਡੀ ਖਾਸ ਲੋੜ ਹੈ ਨਹੀਂ ਗੀ। ਫੀਡ ਖਤਮ ਹੋ ਗਈ ਸੀ, ਪਿਸਵਾਣ ਵਾਲੀ ਸੀ ਤੇ ਤਾਂ ਕਰਕੇ ਦੇ ਰਹੇ ਸੀ। ਆਪਾਂ ਕੋਸ਼ਿਸ਼ ਕਰੋ ਫੀਡ ਦੇ ਵਿੱਚ ਹੀ ਸਾਰੀ ਚੀਜ਼ਾਂ ਨੂੰ ਐਡ ਕਰ ਦਿਓ, ਤਾਂ ਕਿ ਬਾਹਰੋਂ ਆਪਾਂ ਕਈ ਵਾਰ ਯਾਦ ਹੁੰਦਾ, ਕਈ ਵਾਰ ਭੁੱਲ ਜਾਂਦਾ ਬੰਦਾ ਦੇਣੋਂ। ਇਹਦੇ ਵਿੱਚ ਹੁਣ ਆਪਾਂ ਇਹ ਪਾ ਰਹੇ ਸੀ ਟੋਨਾ ਕਾਈਂਡ ਗੋਲਡ, ਦੋ ਤੋਂ ਤਿੰਨ ਪੈਕਟ ਪਾਏ ਆਪਾਂ। ਇਹ ਮੈਨਕਾਈਂਡ ਦਾ ਹੈਗਾ ਆ, ਰੂਮਨ ਲਈ ਆ, ਲਿਵਰ ਲਈ, ਲਿਵਰ ਟੌਨਿਕ ਹੀ ਆ, ਪਾਊਡਰ ਹਾਜ਼ਮੇ ਨੂੰ ਬਣਾਈ ਰੱਖਦਾ ਹੈ। ਵੀ ਆਪਣੇ ਕੋਲ ਪਏ ਸੀਗੇ, ਆਪਾਂ ਵਿੱਚ ਐਡ ਕਰਦੇ, ਕੋਈ ਹੈ ਨਹੀਂਗਾ। ਆਪਾਂ ਜਿਹੜੀ ਮੇਥੀ ਪਾਈ ਉਹ ਇਹਦੇ 'ਚ ਬਹੁਤ ਆ। ਚਲੋ ਇਹ ਆਪਣੇ ਕੋਲ ਵੈਸੇ ਸੈਂਪਲ ਤੌਰ 'ਤੇ ਪਏ ਸੀਗੇ, ਆਪਾਂ ਪਾ ਲਿਆ। ਬਾਕੀ ਆਪਾਂ ਫੀਡ ਦੇ ਵਿੱਚ ਐਡ ਕਰ ਸਕਦੇ ਹਾਂ, ਇਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੈ, ਬੈਨੀਫਿਟ ਹੀ ਆ ਇਹਨਾਂ ਦਾ। ਅਤੇ ਇਹ ਜਿਹੜੀ ਫੀਡ ਆ ਨਾ, ਇਹ ਫੀਡ ਨੂੰ ਭਿਓ ਕੇ ਪਾਣੀ, ਇਹਨੂੰ ਘੱਟ ਤੋਂ ਘੱਟ ਬਾਰਾਂ ਘੰਟੇ ਭਿਓ। ਰਾਤ ਨੂੰ ਭਿਓ ਕੇ ਰੱਖ ਦਿਓ, ਉਸ ਤੋਂ ਬਾਅਦ ਸੁਬਹ ਪਾਓ, ਸੁਬਹ ਭਿਉਂ ਕੇ ਰੱਖ ਦਿਓ, ਇਹਨੂੰ ਸ਼ਾਮ ਨੂੰ ਪਾਓ। ਕੋਸ਼ਿਸ਼ ਕਰੋ ਥੋੜ੍ਹੀ ਜਿਹੀ ਤੂੜੀ ਪਾਓ ਇਹਨੂੰ, ਜਿਹੜੀਆਂ ਮੱਝਾਂ ਗਾਵਾਂ ਆ। ਦੇਖੋ ਟੋਨਾ ਕਾਈਂਡ ਗੋਲਡ, ਥੋੜ੍ਹੀ ਜਿਹੀ ਤੂੜੀ ਪਾਓ, ਉਨੀ ਕੁ ਪਾਓ ਜਿੰਨੀ ਕੁ ਪਸ਼ੂ ਖਾ ਸਕੇ ਆਸਾਨੀ ਨਾਲ। ਇਹ ਨਾ ਹੋਵੇ ਵੀ ਆਪਾਂ ਤੂੜੀ ਆਪਣੇ ਕੀ ਕਰਦੇ ਆ, ਜ਼ਿਆਦਾ ਸਿੱਟ ਦਿੰਦੇ ਆ, ਉੱਪਰੋਂ ਆਪਾਂ ਫੀਡ ਪਾਤੀ ਹੈ ਨਾ, ਭਿਉਂ ਕੇ ਪਾਈ, ਉਹ ਸਾਰੀ ਪਸ਼ੂ ਨੇ ਕੋਈ ਖਾਧਾ, ਕੋਈ ਨਹੀਂ ਖਾਧਾ, ਕੋਈ ਖਿਲਾਰੀ ਜਾਣਾ ਆ। ਥੋੜ੍ਹੀ ਪਾਓ, ਉਨੀ ਪਾਓ ਜਿੰਨੀ ਕੁ ਖਾ ਸਕਦਾ ਆ। ਉਸ ਤੋਂ ਬਾਅਦ ਬਾਕੀ ਦੀ ਕੁਛ ਵੀ ਹਰਾ ਚਾਰਾ ਪਾਉਣਾ ਆ ਜਾਂ ਕੋਈ ਹੋਰ ਕੁਛ ਪਾਉਣਾ ਆ, ਫੀਡ ਪਾਉਣੀ ਆ, ਦੁਬਾਰਾ ਪਾ ਦਿਓ, ਕੋਈ ਚੱਕਰ ਨਹੀਂ। ਆਹ ਵੀ ਆਪਣੇ ਕੋਲ ਬੋਵੀ ਓਕੇ ਦਾ ਪਿਆ ਸੀਗਾ ਘਰੇ, ਮਿਨਰਲ ਮਿਕਸਚਰ ਹੈਗਾ ਸੀਗਾ, ਇਹ ਢਾਈ ਸੌ ਗ੍ਰਾਮ ਦਾ ਆ, ਇਹ ਵੀ ਆਪਾਂ ਵਿੱਚ ਹੀ ਪਾਤਾ। ਬਾਕੀ ਆਪਾਂ ਇਹਦੇ ਵਿੱਚ ਜਿਹੜਾ ਮਿਨਰਲ ਮਿਕਸਚਰ ਐਡ ਕਰਨਾ ਹੈ, ਇਹਦੇ 'ਚ ਇਹ ਇਹਦੇ ਤੋਂ ਇਲਾਵਾ ਚਾਰ ਕਿਲੋ ਹੋਰ ਆਪਾਂ ਮਿਨਰਲ ਮਿਕਸਚਰ ਐਡ ਕਰਿਆ ਆ। ਉਹ ਆਪਾਂ ਕਰਿਆ ਆ ਵੇਰਕਾ ਕੰਪਨੀ ਦਾ, ਉਹਦਾ ਵਧੀਆ ਰਿਜ਼ਲਟ ਆ, ਥੋੜ੍ਹਾ ਠੀਕ ਆ, ਸਸਤਾ ਵੀ ਆ, ਕੋਸਟਲੀ ਇੰਨਾ ਜ਼ਿਆਦਾ ਕੋਸਟਲੀ ਵੀ ਨਹੀਂ ਗਾ, ਰਿਜ਼ਲਟ ਉਹਦਾ ਵਧੀਆ ਆ, ਆਪਾਂ ਯੂਜ਼ ਕਰਦੇ ਹਾਂ ਘਰੇ, ਵਧੀਆ ਰਿਜ਼ਲਟ ਆ, ਤਾਂ ਕਰਕੇ ਇਹਦੇ 'ਚ ਫਿਰ ਆਪਾਂ ਉਹ ਵੀ ਐਡ ਕਰਿਆ ਆ। ਚਾਰ ਕਿਲੋ, ਦੋ ਦੋ ਕਿਲੋ ਦੀ ਪੈਕਿੰਗ ਆਉਂਦੀ ਆ, ਦੋ ਪੈਕਟ ਇਹਦੇ ਵਿੱਚ ਜਿਹੜੇ ਆਪਾਂ ਆ ਉਹ ਵਾਲੇ ਐਡ ਕਰਾਂਗੇ ਇਹਦੇ ਵਿੱਚ। ਇਹ ਵਾਲੀ ਡਾਈਟ ਆ ਜਿਹੜੀ ਆ ਪਸ਼ੂ ਖਾ ਕੇ ਇੱਕ ਤਾਂ ਉਹਨਾਂ ਦਾ ਹਾਜ਼ਮਾ ਹੁਜ਼ਮਾ ਸਾਰਾ ਬਣਿਆ ਰਹੇਗਾ, ਸਰੀਰ ਵਿੱਚ ਉਹਦੇ 'ਚ ਬਦਲਾਵ ਬਹੁਤ ਜ਼ਿਆਦਾ ਆਵੇਗਾ। ਪਸ਼ੂਆਂ ਦਾ ਜਿਹੜਾ weight gain ਹੈ ਨਾ, ਜਿਹੜੇ ਪਸ਼ੂਆਂ ਦਾ ਵਜ਼ਨ ਨਹੀਂ ਵੱਧ ਰਿਹਾ, ਤੁਸੀਂ ਇਹ ਫੀਡ ਟਰਾਈ ਕਰਕੇ ਵੇਖੋ। ਇੱਕ ਪਸ਼ੂ ਨੂੰ ਛੋਟਾ ਆ ਜਾਂ ਵੱਡਾ ਆ, ਉਹਨੂੰ ਇੱਕ ਦੋ ਦੋ ਕੁਆਂਟਲ ਉਹਨੂੰ ਜਦੋਂ ਪਸ਼ੂ ਫੀਡ ਖਾ ਗਿਆ, ਉਸ ਤੋਂ ਬਾਅਦ ਇਹਦਾ ਰਿਜ਼ਲਟ ਦੇਖਿਓ। ਇਹਦੇ ਵਿੱਚ ਆਹ ਦੇਖੋ, ਹੁਣ ਆਪਾਂ ਐਡ ਕਰ ਰਹੇ ਹਾਂ ਮਿੱਠਾ ਸੋਡਾ ਇੱਕ ਕਿਲੋ। ਆਪਾਂ ਦੋ ਕੁਆਂਟਲ ਫੀਡ ਦੇ ਵਿੱਚ ਇੱਕ ਕਿਲੋ ਮਿੱਠਾ ਸੋਡਾ ਪਾਇਆ ਆ, ਜ਼ਿਆਦਾ ਆਪਾਂ ਨਹੀਂ ਪਾਇਆ। ਕੁਆਂਟਲ ਦੀ ਗੱਲ ਕਰੀਏ ਤਾਂ ਅੱਧਾ ਕਿਲੋ ਮਿੱਠਾ ਸੋਡਾ ਆ ਗਿਆ, ਆਪਾਂ ਦੋ ਕੁਆਂਟਲ ਦੇ ਵਿੱਚ ਇੱਕ ਕਿਲੋ ਮਿੱਠਾ ਸੋਡਾ ਐਡ ਕਰਿਆ ਆ।
ਮਿੱਠਾ ਸੋਡਾ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਸ਼ੂਆਂ ਦਾ ਜਿਹੜਾ weight lose ਨਾ ਹੋਵੇ, ਉਹਦੇ ਲਈ ਥੋੜ੍ਹਾ ਇਹਦੇ ਵਿੱਚ ਬਫਰ ਵੀ ਪਾਇਆ ਆ। ਦੋ ਕੁਆਂਟਲ, ਇੱਕ ਕੁਆਂਟਲ ਦੇ ਵਿੱਚ ਇੱਕ ਕਿਲੋ, ਇਹ ਦੋ ਕੁਆਂਟਲ ਫੀਡ ਦੇ ਵਿੱਚ ਆਪਾਂ ਇਹ ਦੋ ਕਿਲੋ ਬਫਰ ਜਿਹੜਾ ਆ, ਵਧੀਆ ਕੰਪਨੀ ਦਾ ਇਹ ਵੀ ਲੋ ਬਫਰ ਹੈ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੋ ਕਿਲੋ। ਆ ਬਫਰ ਆਪਾਂ ਐਡ ਕਰ ਰਹੇ ਹਾਂ। ਇਹਨੂੰ ਚੰਗੀ ਤਰ੍ਹਾਂ ਸਾਰੀ ਸਾਈਡਾਂ 'ਤੇ ਰੱਖ ਦਿਓ। ਇਹਦੇ ਵਿੱਚ ਇਹ ਬਫਰ ਨੂੰ ਚੰਗੀ ਤਰ੍ਹਾਂ ਐਡ ਕਰਕੇ ਇਹਦੇ 'ਤੇ ਸਾਰੀ ਤਰ੍ਹਾਂ ਜਿਹੜਾ ਇਹਦੇ 'ਚ ਚੰਗੀ ਤਰ੍ਹਾਂ ਮਿਕਸ ਹੋ ਜੇ। ਦੋਸਤੋ, ਪਸ਼ੂਆਂ ਨੂੰ ਇਹ ਲਿਮਟ ਵਾਈਜ਼ ਪਾਇਆ ਜੇ। ਇੱਕ ਵਾਰੀ ਸਟਾਰਟਿੰਗ ਜਿਹੜੀ ਉਹਨਾਂ ਦੀ ਇੱਕ ਕਿਲੋ ਸੁਬਾਹ, ਇੱਕ ਕਿਲੋ ਸ਼ਾਮ 'ਤੇ ਰੱਖਿਆ ਜੇ। ਜਿਹੜੇ ਪਸ਼ੂਆਂ ਨੂੰ ਇਹ ਵਾਲੀ ਫੀਡ ਤੁਸੀਂ ਇੱਦਾਂ ਦੀ ਘਰੇ ਬਣਾ ਕੇ, ਜਿਹੜੇ ਮੇਰੇ ਵੀਰ ਭੈਣ ਭਰਾ ਜਿਹੜੇ ਨਹੀਂ ਪਾਉਂਦੇ, ਉਹ ਪਹਿਲਾਂ ਲਿਮਟ ਇਹਦੀ ਥੋੜ੍ਹੀ ਰੱਖਣ, ਇੱਕ ਕਿਲੋ ਸੁਬਾਹ, ਇੱਕ ਕਿਲੋ ਸ਼ਾਮ ਨੂੰ ਭਿਓ ਕੇ ਦੇਣ। ਛੋਲਿਆਂ ਦਾ ਛਿਲਕਾ ਜਿਹੜਾ ਆ ਚੀਜ਼ਾਂ ਨੇ ਸਾਰੀਆਂ ਆਪਾਂ ਇਹਦੇ ਵਿੱਚ ਪਹਿਲੇ ਪਿਸਵਾਈਆਂ ਨਹੀਂ ਚੱਕੀ ਤੋਂ, ਕਿਉਂਕਿ ਉਹ ਜ਼ਿਆਦਾ ਇੱਕ ਤਾਂ ਆਪਾਂ ਨੂੰ ਉਹਦਾ ਜਿਹੜਾ ਰੇਟ ਆ ਪਿਸਵਾਈ ਦਾ ਉਹ ਐਵੇਂ ਐਵੇਂ ਪੈ ਜਾਣਾ ਸੀਗਾ। ਉਸ ਤੋਂ ਬਾਅਦ ਇਹ ਜਿਹੜੇ ਚੰਗੀ ਤਰ੍ਹਾਂ ਉਹਦੇ ਵਿੱਚ ਮਿਕਸ ਪੀਸੇ ਜਾਣੇ ਸੀਗੇ, ਉਹਦੀ ਸਹੀ ਮਿਆਦ ਦਾ ਮਿਆਦ ਜਿਹੜੀ ਉਹਦੀ ਨਹੀਂ ਬਣਨੀ ਸੀਗੀ। ਛੋਲਿਆਂ ਦਾ ਛਿਲਕਾ ਜਿਹੜਾ ਪਾਣੀ ਨੂੰ ਅਬਜ਼ਰਬ ਜਿਹੜਾ ਕਰਦਾ, ਬਹੁਤ ਜ਼ਿਆਦਾ ਕਰਦਾ। ਇਹਦੇ ਨਾਲ ਪਾਣੀ ਵਾਧੂ ਖਿੱਚੇਗਾ, ਪਸ਼ੂ ਪਾਣੀ ਵੀ ਜ਼ਿਆਦਾ ਮਾਤਰਾ ਵਿੱਚ ਪੀਣਗੇ ਵੀ ਜ਼ਿਆਦਾ ਮਾਤਰਾ 'ਚ, ਥੋੜ੍ਹਾ ਖੁਸ਼ਕੀ ਹੋਏਗੀ ਉਹਨਾਂ ਨੂੰ। ਮਿਨਰਲ ਮਿਕਸਚਰ ਆ ਦੇਖੋ, ਇਹਦੇ ਚਾਰ ਕਿਲੋ ਜਿਹੜਾ ਤੁਹਾਨੂੰ ਆਪਾਂ ਗੱਲ ਕਰੀ ਸੀਗੀ, ਵੇਰਕਾ ਕੰਪਨੀ ਦਾ ਆਪਾਂ ਜਿਹੜਾ ਇਹਦੇ ਵਿੱਚ ਐਡ ਕਰ ਰਹੇ ਹਾਂ। ਇਹਦਾ ਫਲੇਵਰ ਵੀ ਵਧੀਆ ਆ, ਮਿਨਰਲ ਮਿਕਸਚਰ ਦਾ ਵਧੀਆ ਫਲੇਵਰ ਆ, ਜਿਹੜੇ ਪਸ਼ੂ ਇਹਨੂੰ ਆਸਾਨੀ ਨਾਲ ਖਾ ਜਾਂਦੇ ਆ। ਇੱਕ ਵਾਰ ਜ਼ਰੂਰ ਟਰਾਈ ਕਰਿਓ, ਇਹ ਵਾਲੀ ਫੀਡ ਦੇ ਕੇ ਟਰਾਈ ਜ਼ਰੂਰ ਕਰਿਓ, ਫਿਰ ਮੈਨੂੰ ਕਮੈਂਟ ਵਿੱਚ ਤੁਸੀਂ ਦੱਸਿਓ ਜ਼ਰੂਰ ਵੀ ਸਾਨੂੰ ਇਸ ਫੀਡ ਦਾ ਕੁਝ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ। ਆਪਣੀ ਗੱਲ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ। ਬਾਕੀ ਦੋਸਤੋ, ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ subscribe ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਆਪਣੇ ਚੈਨਲ ਨੂੰ subscribe, ਲਾਈਕ, ਕਮੈਂਟ ਜ਼ਰੂਰ ਕਰਦੇ ਰਹੋ, ਸ਼ੇਅਰ ਵੀ ਕਰਿਓ, ਦੱਬ ਕੇ ਸ਼ੇਅਰ ਕਰਿਓ, ਤਾਂ ਜੋ ਅਸੀਂ ਵੀ ਆਉਣ ਵਾਲੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਹਾਡੇ ਲਈ ਵਧੀਆ ਤੋਂ ਵਧੀਆ ਪਸ਼ੂਆਂ ਦੇ ਰਿਲੇਟਿਡ ਵੀਡੀਓ ਲੈ ਕੇ ਆਈਏ। ਤੁਸੀਂ ਕਮੈਂਟ ਕਰਕੇ ਦੱਸਿਓ ਅੱਗੇ ਤੋਂ ਵਾਸਤੇ ਤੁਹਾਨੂੰ ਇਹ ਤੋਂ ਬਾਅਦ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਚਾਹੀਦੀ ਹੈ, ਪਸ਼ੂਆਂ ਨੂੰ ਮੇਨਟੇਨ ਦੀ ਚਾਹੀਦੀ ਹੈ, ਮੇਨਟੇਨ ਕਿੱਦਾਂ ਕਰਨਾ ਹੈ, ਫੀਡਿੰਗ ਦੀ ਆਪਣੇ ਕੋਲ ਹੈਗੀ ਆ, ਹੋ ਗਈ ਆ, ਕਿਸੇ ਤਰ੍ਹਾਂ ਦਾ ਕੋਈ ਟਰੀਟਮੈਂਟ ਕਰਵਾਉਣਾ ਦੀ ਬਣਾ ਕੇ ਦਈਏ, ਨਸਲ ਸੁਧਾਰ ਬਾਰੇ ਰਿਪੀਟ ਬਰੀਡਿੰਗ 'ਤੇ ਆਪਾਂ ਬਣਾਵਾਂਗੇ ਵੀਡੀਓ, ਪਸ਼ੂਆਂ ਨੂੰ ਰਿਪੀਟਰ ਦੀ ਜਿਹੜਾ ਸਮੱਸਿਆ ਆਉਂਦੀ ਹੈ ਉਹਦੇ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ, ਸਾਰੀਆਂ ਵੀਡੀਓ ਆਪਾਂ ਬਣਾਉਂਦੇ ਰਹਾਂਗੇ। ਇਹਦੇ ਵਿੱਚ ਆਪਾਂ ਨਮਕ ਐਡ ਕਰਿਆ ਲਾਸਟ 'ਤੇ। ਨਮਕ ਦੇਖੋ, ਦੋ ਕਿਲੋ ਨਮਕ ਐਡ ਕਰਨਾ। ਨਮਕ ਕੋਸ਼ਿਸ਼ ਕਰੋ ਵਧੀਆ ਕੰਪਨੀ ਦਾ ਲੈ ਕੇ ਐਡ ਕਰੋ। ਸਾਦਾ ਨਮਕ ਦੋ ਕਿਲੋ, ਇੱਕ ਕੁਆਂਟਲ ਦੇ ਵਿੱਚ ਇੱਕ ਕਿਲੋ, ਦੋ ਕੁਆਂਟਲ ਫੀਡ ਆ, ਦੋ ਕਿਲੋ ਨਮਕ ਇਹਦੇ ਵਿੱਚ ਆਪਾਂ ਐਡ ਕਰਿਆ। ਸਾਰੀ ਚੰਗੀ ਤਰ੍ਹਾਂ ਇਹਦੇ ਵਿੱਚ ਐਡ ਕਰਨ ਤੋਂ ਬਾਅਦ ਸਾਰੀਆਂ ਚੀਜ਼ਾਂ ਹੁਣ ਆਪਣੀਆਂ ਐਡ ਹੋ ਚੁੱਕੀਆਂ ਆ। ਇਸ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰਨਾ ਆ, ਹੱਥਾਂ ਦੇ ਨਾਲ ਮਿਕਸ ਕਰ ਸਕਦੇ ਆ। ਪਹਿਲਾਂ ਇਹਨੂੰ ਹੱਥਾਂ ਦੇ ਨਾਲ ਮਿਕਸ ਕਰਨਾ ਆ। ਇਹਨੂੰ ਮਿਕਸ ਕਰਨਾ ਆ, ਘੱਟ ਤੋਂ ਘੱਟ ਇਹਨੂੰ ਤਿੰਨ ਵਾਰਾਂ ਮਿਕਸ ਕਰਨਾ ਆ। ਇੱਕ ਵਾਰੀ ਉਧਰ ਨੂੰ, ਫਿਰ ਦੂਸਰੀ ਸਾਈਡ ਨੂੰ, ਫਿਰ ਉਧਰ ਸਾਈਡ ਨੂੰ। ਚੰਗੀ ਤਰ੍ਹਾਂ ਇਹਨੂੰ ਹੱਥਾਂ ਦੇ ਨਾਲ ਮਿਕਸ ਕਰਨਾ ਆ। ਹੁਣ ਮਿਕਸ ਕਰਕੇ ਤੁਹਾਨੂੰ ਦਿਖਾਉਂਦੇ ਆ ਵੀ ਮਿਕਸ ਇੱਦਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਦੋ ਹੱਥਾਂ ਦੇ ਨਾਲ ਕਰੋ, ਤਾਂ ਜੋ ਇਹਦੇ ਵਿੱਚ ਜਿੰਨੀ ਵੀ ਸਾਰੀ ਆਪਾਂ ਜੋ ਵੀ ਜੋ ਚੀਜ਼ਾਂ ਪਾਈਆਂ ਜਾਂਦੀਆਂ, ਜਿੰਨੀਆਂ ਮਾਤਰਾ ਦੇ ਵਿੱਚ ਪਾਈਆਂ, ਸਾਰੀਆਂ ਤਰ੍ਹਾਂ ਮਿਕਸ ਹੋ ਜਾਣ। ਇੱਦਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰੋ। ਮਿਕਸ ਕਰਨ ਤੋਂ ਬਾਅਦ ਇਹਦੀ ਜਿਹੜੀ ਪਾਉਣਾ ਹੈ, ਜਿੱਦਾਂ ਨਾ ਪਾਉਣਾ ਪਸ਼ੂਆਂ ਨੂੰ ਆਪਾਂ। ਮਿਕਸ ਕਰਨ ਤੋਂ ਬਾਅਦ ਆਹ ਦੇਖੋ, ਇੱਕ ਵਾਰ ਮਿਕਸ ਕਰੀਏ, ਦੋ ਵਾਰ ਮਿਕਸ ਕਰਨ 'ਤੇ ਕਿੱਦਾਂ ਦੀ ਤਿਆਰ ਹੋ ਗਈ। ਆਹ ਬਣੀ ਆ ਆਪਣੀ, ਇਹਨੂੰ ਕਹਿੰਦੇ ਆ ਫੀਡ। Thank ਧੰਨਵਾਦ ਦੋਸਤੋ।